ਤੁਹਾਡੇ ਕੱਪੜੇ ਬਹੁਤ ਮਹਿੰਗੇ ਹੁੰਦੇ ਆ। ਜਦੋਂ ਤੁਹਾਡੇ ਬੁਟੀਕ ਤੇ ਕੋਈ ਵੀ ਕਸਟਮਰ ਆਉਂਦਾ, ਜੇ ਤੁਹਾਨੂੰ ਇਹ ਕਮੈਂਟ ਕਰਦਾ ਤਾਂ ਤੁਸੀਂ ਵੀਡੀਓ ਨੂੰ ਸੇਵ ਜ਼ਰੂਰ ਕਰ ਲਓ, ਕਿਉਂਕਿ ਤੁਹਾਨੂੰ ਇੱਕ ਬਹੁਤ ਹੀ ਵਧੀਆ ਆਪਾਂ ਜਵਾਬ ਦੱਸਣ ਲੱਗੇ। ਜਦੋਂ ਵੀ ਤੁਹਾਨੂੰ ਅੱਗੇ ਤੋਂ ਕਸਟਮਰ ਕਹੇ ਕਿ ਤੁਹਾਡੇ ਕੱਪੜੇ ਮਹਿੰਗੇ ਹੁੰਦੇ ਆ, ਇਹ ਜਵਾਬ ਜ਼ਰੂਰ ਦਿਓ। ਸੋ ਸਭ ਤੋਂ ਪਹਿਲਾਂ ਵੀਡੀਓ ਨੂੰ ਸੇਵ ਕਰ ਲਓ, ਹੋਰ ਵੀਡੀਓਜ਼ ਲਈ ਫੋਲੋ ਕਰ ਲਓ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਜਦੋਂ ਵੀ ਕਸਟਮਰ ਆ ਕੇ ਤੁਹਾਡੇ ਬੁਟੀਕ ਤੇ ਇਹ ਗੱਲ ਕਹਿੰਦਾ ਕਿ ਤੁਹਾਡੇ ਕੱਪੜੇ ਮਹਿੰਗੇ ਹੁੰਦੇ ਆ, ਤਾਂ ਉਹਦੇ ਨਾਲ ਕਦੇ ਵੀ ਆਰਗੂ ਨਾ ਕਰੋ। ਕਸਟਮਰ ਦੇ ਨਾਲ ਤੁਹਾਨੂੰ ਬਹਿਸ ਕਰਨ ਦੀ ਕੋਈ ਲੋੜ ਨਹੀਂ। ਬਹੁਤ ਹੀ ਪਿਆਰ ਦੇ ਨਾਲ, ਬਹੁਤ ਹੀ ਸਿੰਪਲੀਸਿਟੀ ਦੇ ਨਾਲ ਕਸਟਮਰ ਨੂੰ ਕਹੋ ਕਿ ਜੀ ਤੁਸੀਂ ਇਹ ਕਿਉਂ ਸੋਚਦੇ ਹੋ ਕਿ ਸਾਡੇ ਕੱਪੜੇ ਮਹਿੰਗੇ ਹੁੰਦੇ ਆ? ਤੁਸੀਂ ਇਹ ਸੋਚੋ ਕਿ ਸਾਡੇ ਕੋਲ ਆ ਕੇ ਜੋ ਬਹੁਤ ਸਾਰੇ ਲੋਕ ਕੱਪੜੇ ਲੈ ਕੇ ਜਾਂਦੇ, ਕੀ ਰੀਜ਼ਨ ਆ? ਕੋਈ ਰੀਜ਼ਨ ਤਾਂ ਹੋਊਗਾ ਨਾ ਕਿ ਕਿਉਂ ਲੈ ਕੇ ਜਾਂਦੇ ਆ। ਸਾਨੂੰ ਤੁਸੀਂ ਇਹ ਗੱਲ ਦਾ ਆਪ ਹੀ ਜਵਾਬ ਦਿਓ ਕਿ ਜੇ ਸਾਡੇ ਕੱਪੜੇ ਮਹਿੰਗੇ ਹੁੰਦੇ ਆ, ਹੋਰ ਲੋਕ ਕਿਉਂ ਲੈ ਕੇ ਜਾ ਰਹੇ ਆ? ਚਾਹੇ ਤੁਸੀਂ ਇਹ ਵੀ ਕਹਿ ਸਕਦੇ ਆ ਕਿ ਬਹੁਤ ਸਾਰੀਆਂ ਮਾਰਕੀਟ ਦੇ ਵਿੱਚ ਆਲਰੇਡੀ ਦੁਕਾਨਾਂ ਹੈਗੀਆਂ ਜਿੱਥੋਂ ਕਸਟਮਰ ਕੱਪੜੇ ਲੈ ਸਕ- ਲੈ ਰਹੇ ਆ, ਫਿਰ ਉਹ ਸਾਡੇ ਕੋਲੇ ਹੀ ਆ ਕੇ ਕਿਉਂ ਲੈਂਦੇ ਆ? ਇਹਦਾ ਮਤਲਬ ਸਾਡੇ 'ਚ ਕੁਛ ਨਾ ਕੁਛ ਕੁਆਲਿਟੀ ਹੋਊਗੀ, ਉਹ ਤਾਂ ਹੀ ਲੈ ਰਹੇ ਆ। ਸੋ ਤੁਸੀਂ ਇੱਕ ਵਾਰੀ ਸਾਡੇ ਤੋਂ ਕੱਪੜੇ ਲੈ ਕੇ ਦੇਖੋ, ਤੁਸੀਂ ਨੈਕਸਟ ਟਾਈਮ ਆਪ ਹੀ ਆਉਂਗੇ। ਸੋ ਤੁਸੀਂ ਇਸ ਤਰ੍ਹਾਂ ਬਹੁਤ ਪਿਆਰ ਦੇ ਨਾਲ ਜਵਾਬ ਦੇ ਸਕਦੇ ਹੋ, ਤੁਹਾਨੂੰ ਕਸਟਮਰ ਦੇ ਨਾਲ ਬਹਿਸ ਕਰਨ ਦੀ ਬਿਲਕੁਲ ਵੀ ਲੋੜ ਨਹੀਂ। ਸੋ ਜੇ ਤੁਹਾਨੂੰ ਜਵਾਬ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਿਆ, ਤੇ ਤੁਹਾਡੇ ਵੀ ਕਸਟਮਰ ਆ ਕੇ ਕਹਿੰਦੇ ਕਿ ਕੱਪੜੇ ਤੁਹਾਡੇ ਮਹਿੰਗੇ ਹੁੰਦੇ ਆ ਨਾ, ਸੋ ਇਹ ਦੱਸਿਓ। ਬਾਕੀ ਹੋਰ ਵੀਡੀਓਜ਼ ਦੇ ਲਈ ਫੋਲੋ ਕਰ ਲਓ ਤੇ ਨਾਲ ਦੀ ਨਾਲ ਤੁਸੀਂ Fanostyle ਬੂਟੀਕ ਮਾਸਟਰੀ ਕੋਰਸ ਨੂੰ ਜਰੂਰ ਜੁਆਇਨ ਕਰ ਲਓ ਜੇ ਤੁਹਾਡਾ ਵੀ ਸੁਪਨਾ ਇੱਕ ਵਧੀਆ ਬੁਟੀਕ ਬਣਾਉਣ ਦਾ।